ਕਹਿੰਦੇ ਨੇ ਵੀ ਜਿਸ ਧਰਤੀ ਤੇ ਫਕਰਾਂ ਦੀ ਬੜੀ ਰਹਿਮਤ ਹੈ, ਬਾਬਾ ਸ਼ਾਹ ਸ਼ਕੂਰ ਦੀ ਬੜੀ ਰਹਿਮਤ ਹੈ, ਉਸ ਧਰਤੀ ਦਾ ਇਹ ਨੌਜਵਾਨ ਹਰਮੀਤ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਮੁੰਡਿਆ ਵੇ ਮੁੰਡਿਆ ਫਿਰੋਜ਼ਪੁਰੀਆ, ਤੇਰੇ ਬੁੱਲ੍ਹਾਂ 'ਚੋਂ ਸ਼ਰਾਰਤ ਹੱਸਦੀ ਹੈ, ਤੇਰੇ ਬੁੱਲ੍ਹਾਂ 'ਚ ਸ਼ਰਾਰਤ ਨੱਚਦੀ ਹੈ। ਲਓ ਇਸ ਵੇਲੇ ਮੇਰੇ ਵੀਰੋ, ਇਹ ਕਹਿੰਦੇ ਨੇ ਵੀ ਸਰਦਾਰ ਸਾਧੂ ਸਿੰਘ ਬਰਾੜ, ਪੱਤੋ ਹੀਰਾ ਸਿੰਘ ਵਾਲੇ ਦਾ ਸਿਕੰਦਰੂ ਖਿਡਾਰੀ, ਇਹ ਨੌਜਵਾਨ ਹਰਮੀਤ ਸੈਂਡੀ ਤੋਂ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਮੇਰੇ ਵੀਰੋ, ਹਠੂਰ ਦੀ ਗੱਲ ਕਰੀਏ, ਵੱਡੀ ਦੇਣ ਮਾਂ ਖੇਡ ਕਬੱਡੀ ਨੂੰ ਕਿ ਸਾਡਾ ਕਾਲਾ ਹੀ ਸਰਦਾਰ, ਗੋਰਿਆਂ ਨੂੰ ਦਫਾ ਕਰੋ, ਰੋਟੀ ਤਾਂ ਖਾਵਾਂ ਜੇ ਕਾਲਾ ਖਾਵੇ ਨਾਲ, ਗੋਰਿਆਂ ਨੂੰ ਦਫਾ ਕਰੋ। ਕਦੇ ਮੇਰੇ ਵੀਰੋ ਗੱਲ ਹੋਈ ਕਿ ਮੁੰਡਾ ਰੋਹੀ ਦੀ ਕਿੱਕਰ ਤੋਂ ਕਾਲਾ, ਬਾਪੂ ਦੇ ਪਸੰਦ ਆ ਗਿਆ, ਮੁੰਡਾ ਰੋਹੀ ਦੀ ਕਿੱਕਰ ਤੋਂ ਕਾਲਾ। ਲਓ ਇਸ ਵੇਲੇ ਮੈਂ ਵੇਖ ਰਿਹਾ ਵੀ ਇਹ ਹਠੂਰ ਵਾਲਾ ਕਾਲਾ ਨੌਜਵਾਨ ਕਬੱਡੀ ਪਾ ਕੇ
ਤੇ ਚਮਕੌਰ ਸਿੰਘ ਮੈਂਬਰ ਪੰਚਾਇਤ, ਉਹ ਦੋਵੇਂ ਜਾਣੇ ਆ ਕੇ ਆਪਦਾ ਸਨਮਾਨ ਚਿੰਨ੍ਹ ਲੈ ਲੈਣ। ਪ੍ਰੇਮ ਸਿੰਘ ਮੈਂਬਰ ਪੰਚਾਇਤ ਤੇ ਚਮਕੌਰ ਸਿੰਘ ਮੈਂਬਰ ਪੰਚਾਇਤ, ਇਹਨਾਂ ਦੋਨਾਂ ਨੂੰ ਬੇਨਤੀ ਆ ਵੀ ਆ ਕੇ ਆਪਦਾ ਸਨਮਾਨ ਚਿੰਨ੍ਹ ਆਪ ਆ ਕੇ ਲੈ ਜਾਣ।
ਫੇਰੂ ਰਾਏ ਦੀ ਟੀਮ ਜਿਹੜੀ ਪੁੱਜ ਚੁੱਕੀ ਹੈ, ਕਲਸੀਆਂ ਦੀ ਟੀਮ ਨੂੰ ਮੇਰੀ ਬੇਨਤੀ ਆ ਵੀ ਜਲਦੀ ਤੋਂ ਜਲਦੀ ਕੱਪੜੇ ਉਤਾਰ ਕੇ ਗਰਾਊਂਡ ਦੇ ਵਿੱਚ ਆ ਜਾਓ। ਉਧਰ ਮਾਨਾਂ ਸਨਮਾਨਾਂ ਦੀ ਗੱਲ ਮੇਰੇ ਵੀਰੋ, ਉਧਰ ਕਬੱਡੀ ਦੀ ਗੱਲ ਕਿ ਹੱਟ ਕਬੱਡੀ ਯਾਰਾਂ ਦੀ, ਇਹ ਖੇਡ ਵੱਡੇ ਸਰਦਾਰਾਂ ਦੀ, ਹੱਟ ਕਬੱਡੀ ਯਾਰਾਂ ਦੀ, ਨੰਗੇ ਪਿੰਡੇ ਚੜ੍ਹੀ ਜਵਾਨੀ ਦੁਨੀਆ ਸਾਰੀ ਮੰਨੇ, ਹੱਟ ਕਬੱਡੀ ਬੰਨੇ ਆ ਵੀ ਹੱਟ ਕਬੱਡੀ ਬੰਨੇ, ਖਾ ਖਾ ਕੇ ਮੱਖਣਾ ਦੇ ਪੇੜੇ, ਪੀ ਕੇ ਦੁੱਧ ਦੇ ਛੰਨੇ, ਹੱਟ ਕਬੱਡੀ ਬੰਨੇ ਆ ਵੀ ਹੱਟ ਕਬੱਡੀ ਬੰਨੇ। ਲਓ ਕਲਾਵਾ ਭਰ ਲਿਆ ਜਗਜੀਤ ਫੌਜੀ ਕੁਰੜ ਦੇ ਵਾਂਗੂ ਕਿ ਮੁੰਡੇ ਸ਼ੌਕ ਨਾਲ।
ਰੁਕ ਜਾ।
ਇਹ ਸਾਨਾ ਕਹਿੰਦੇ ਨੇ ਵੀ ਬੜਾ ਵਧੀਆ ਖਿਡਾਰੀ। ਲੋ ਜਲਾਲਦੀਵਾਲ ਦੀ ਟੀਮ ਵੀ ਮੇਰੇ ਵੀਰੋ ਜਿਹੜੀ ਖੇਡ ਮੈਦਾਨ ਦੇ ਵਿੱਚ ਪੁੱਜ ਚੁੱਕੀ ਹੈ। ਇਸ ਦੀ ਹੈ ਜਿੱਤ ਪੈਰ ਆ ਕੇ ਅਖੀਰਾਂ ਨੂੰ, ਵੇਟ ਮਾਰਦੇ ਜਿੰਮਾਂ ਦੇ ਵਿੱਚ ਖੜ ਕੇ ਹੋਣ ਮਜ਼ਬੂਤ ਹੱਡੀਆਂ, ਲਾਉਂਦੇ ਮਿਹਨਤਾਂ ਖੁਰਾਕਾਂ ਖਾ ਕੇ ਖੁੱਲੀਆਂ, ਮਾਰਦੇ ਆ ਮੱਲਾਂ ਵੱਡੀਆਂ ਵੱਡੀਆਂ। ਬਲੌਰ ਸਿੰਘ ਜੀ USA ਵਾਲੇ, ਵੱਡਾ ਯੋਗਦਾਨ ਹੈ ਮੇਰੇ ਵੀਰੋ। ਜਿੰਨੇ ਵੀ ਇਸ ਇਲਾਕੇ ਦੇ ਵਿੱਚ ਟੂਰਨਾਮੈਂਟ ਹੁੰਦੇ ਨੇ, ਭਾਵੇਂ ਉਹ ਲਿੱਤਰਾਂ ਦੀ ਗੱਲ ਹੋਵੇ, ਭਾਵੇਂ ਰਾਏਕੋਟ ਦੀ ਗੱਲ ਹੋਵੇ, ਭਾਵੇਂ ਆਪਣੇ ਨਗਰ ਦੀ ਗੱਲ ਹੋਵੇ, ਵੱਡਾ ਯੋਗਦਾਨ ਹੁੰਦਾ ਇਹਨਾਂ ਵੀਰਾਂ ਦਾ। ਵਿਸ਼ੇਸ਼ ਤੌਰ ਤੇ ਪੁੱਜੇ ਨੇ USA ਤੋਂ ਸਰਦਾਰ ਬਲੌਰ ਸਿੰਘ ਜੀ, ਔਰ ਪਿੰਡ ਦੇ ਵਿੱਚ ਕੋਈ ਵੀ ਸਾਂਝਾ ਕੰਮ ਹੋਵੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਇਹੋ ਜਿਹੀਆਂ ਸ਼ਖਸੀਅਤਾਂ ਦੀ ਮੇਰੇ ਵੀਰੋ ਪਿੰਡ ਪਿੰਡ ਨੂੰ ਲੋੜ ਹੈ।
ਹੋਰ ਯਾਰ, ਉਹ ਬਾਈ ਸਾਈਡ ਤੇ ਹੋ ਜਾਓ।
ਟੀਮ ਜਿਹੜੀ ਖੇਡ ਮੈਦਾਨ ਦੇ ਵਿੱਚ ਪੁੱਜ ਚੁੱਕੀ ਹੈ। ਕਲਾਲ ਮਾਜਰੇ ਦੀ ਟੀਮ ਨੂੰ ਮੇਰੀ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਕੱਪੜੇ ਉਤਾਰ ਕੇ ਗਰਾਊਂਡ ਦੇ ਵਿੱਚ ਆਵੇ। ਸਿੰਡੀਕੇਟ ਟਰੱਕਿੰਗ ਵਾਲੇ ਸਾਡੇ ਵੀਰ ਕੈਲਗਰੀ ਤੋਂ ਵਿਸ਼ੇਸ਼ ਤੌਰ ਤੇ ਦੋਨੋਂ ਟੀਮਾਂ ਦੇ ਲਈ 100-100 ਰੁਪਏ ਦਾ ਵੱਡਾ ਮਾਣ ਭੇਜਦੇ ਨੇ ਬਿੱਟੂ ਪੂਨੀਆ ਜੀ। ਔਰ ਕਿਤੇ ਕੈਲਗਰੀ ਦੇ ਵਿੱਚ ਮੈਚ ਹੋਣਗੇ ਜਾਂ ਫਿਰ ਮੇਰੇ ਵੀਰੋ ਸਰੀ ਦੇ ਵਿੱਚ ਜਾਂ ਰਿਚਮੰਡ ਦੇ ਵਿੱਚ ਜਾਂ ਸਪੋਰਟ ਦੇ ਵਿੱਚ, ਇਹ ਵੱਖੋ ਵੱਖਰੀਆਂ ਕਲੱਬਾਂ ਵੱਲੋਂ ਵੱਖੋ ਵੱਖਰੀ। ਜਿਹੜੇ ਖਿਡਾਰੀ ਪੁੱਜੇ ਨੇ, ਪਲੀਜ਼ ਇੱਕ ਸਾਈਡ ਤੇ ਹੋ ਕੇ ਬੈਠ ਜਾਓ। ਜਿਹੜੇ ਖਿਡਾਰੀ ਪੁੱਜੇ ਨੇ, ਪਲੀਜ਼ ਇੱਕ ਸਾਈਡ ਤੇ ਹੋ ਕੇ ਬੈਠ ਜਾਓ। ਲੈ ਵੀ ਹਨੀ, ਇਹ ਦੇ ਦੇ ਵੀ ਦੋਨਾਂ ਵੀਰਾਂ ਦਾ ਜਿਹੜਾ ਬਲਦੀਪ ਸਿੰਘ ਹੋਰਾਂ ਦਾ, ਬਿੱਟੂ ਹੋਰਾਂ ਦਾ 100-100 ਰੁਪਏ ਦੋਨੋਂ ਟੀਮਾਂ ਦੇ ਖਿਡਾਰੀਆਂ ਨੂੰ। ਕਲਾਲ ਮਾਜਰੇ ਦੀ ਟੀਮ ਵੀ ਗਰਾਊਂਡ ਦੇ ਵਿੱਚ ਪੁੱਜ ਚੁੱਕੀ ਹੈ। ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਇਹ ਮੇਰੇ ਵੀਰੋ ਹਰਮੀਤ। ਵੱਡੇ ਵੱਡੇ ਇਕੱਠ ਜਿਹੜੇ ਡਿਸਪਲਨ ਦੇ ਨਾਲ ਮੇਰੇ ਵੀਰੋ ਸਹੀ ਤਰ੍ਹਾਂ ਬਿਠਾਏ ਜਾਂਦੇ ਨੇ। ਲਓ ਸਾਹਮਣੇ ਮੈਂ ਦੇਖ ਰਿਹਾ ਵੀ ਇਹ ਹਠੂਰ ਵਾਲਾ ਕਿ ਖਾਧੇ ਨੇ ਬਦਾਮ ਜੀ ਨੇ ਮੰਗਲਾ, ਉਸੇ ਨੇ ਹੀ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਤੇ ਛਾਂਗੇ ਤੇ ਪੇਂਡੂ ਜੀ ਨੇ ਕੈਂਚੀ ਦੇ ਵਿੱਚ ਕਾਢ ਕੱਢੀ ਮੇਰੇ ਵੀਰੋ। ਅੰਬੀ ਹਠੂਰ ਸਦਾ ਲਈ ਵਿਛੜ ਗਿਆ, ਜਿੱਥੋਂ ਦੇ ਰੂਪੇ ਵਰਗੇ, ਜਿੱਥੋਂ ਦੇ ਪ੍ਰਗਟ ਵਰਗੇ ਮੇਰੇ ਵੀਰੋ ਪੁਲਸੀਏ, ਜਿਸ ਧਰਤੀ ਦੇ ਕਹਿੰਦੇ ਦਰਸ਼ਨ ਧਾਲੀਵਾਲ ਜੀ ਦਾ ਵੱਡਾ ਨਾਂ ਹੈ ਖੇਡ ਪ੍ਰਮੋਟਰਾਂ ਦੇ ਵਿੱਚ, ਔਰ ਤੁਹਾਡੇ ਪਿੰਡ ਨੂੰ ਵੀ ਵੱਡਾ ਮਾਣ ਹੈ ਮੇਰੇ ਵੀਰੋ। ਜਿੱਥੇ ਖੁਰਾਕਾਂ ਖਾ ਕੇ ਖੁੱਲੀਆਂ ਮਾਰਦੇ ਆ ਮੱਲਾਂ ਵੱਡੀਆਂ ਲਾਉਂਦੇ ਮਿਹਨਤਾਂ, ਖੁਰਾਕਾਂ ਖਾ ਕੇ ਖੁੱਲੀਆਂ ਮਾਰ।